ਸਤਿਨਾਮ ਵਾਹਿਗੁਰੂ ਸਾਹਿਬ ਜੀ। ਆਸਾ ਮਹੱਲਾ ਪੰਜਵਾਂ। ਲਾਖ ਭਗਤ ਅਰਾਧਹਿ ਜਪਤੇ ਪੀਓ ਪੀਓ, ਕਵਣ ਜੁਗਤ ਮਿਲਾਵਉ ਨਿਰਗੁਣ ਬਿਖਈ ਜੀਉ। ਤੇਰੀ ਟੇਕ ਗੋਬਿੰਦ ਗੋਪਾਲ ਦਿਆਲ ਪ੍ਰਭ, ਤੂੰ ਸਭਨਾ ਕੇ ਨਾਥੋ ਤੇਰੀ ਸ੍ਰਿਸ਼ਟ ਸਭ। ਰਹਾਉ। ਸਦਾ ਸਹਾਈ ਸੰਤੋ ਪੇਖੈ ਸਦਾ ਹਜੂਰ, ਨਾਮ ਬਿਹੁਨੜਿਆ ਸੇ ਮਰਨ ਵਿਸੂਰ ਵਿਸੂਰ। ਦਾਸ ਦਾਸਤਨ ਭਾਏ ਮਿਟਿਆ ਤਿਣਾ ਗਾਉਣ, ਵਿਸਰਿਆ ਜਿਨਾ ਨਾਮ ਤਿਨਾੜਾ ਹਾਲ ਕੌਣ। ਜੈਸੇ ਪਸੁ ਹਰਿਆਊ ਤੈਸਾ ਸੰਸਾਰ ਸਭ, ਨਾਨਕ ਬੰਧਨ ਕਾਟ ਮਿਲਾਵਹੁ ਆਪ ਪ੍ਰਭ। ਜੈਸੇ ਪਸੁ ਹਰਿਆਊ ਤੈਸਾ ਸੰਸਾਰ ਸਭ, ਨਾਨਕ ਬੰਧਨ ਕਾਟ ਮਿਲਾਵਹੁ ਆਪ ਪ੍ਰਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੈਂ ਨਾਹੀ ਕਿਛੁ ਨਹੀਂ ਕਿਛ ਆਹੇ ਨ ਮੋਰਾ, ਅਵਸਰ ਲਜਾ ਰਾਖ ਲੇਹੁ ਸਧਨਾ ਜਨ ਤੋਰਾ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ ਤੇਹਾ ਹਉ ਕਰੀ ਵਖਿਆਨ। ਸੋ ਗੁਰੂ ਪਿਆਰੇ, ਗੁਰੂ ਸਵਾਰੇ, ਗੁਰੂ ਰੂਪ, ਗੁਰੂ ਖਾਲਸਾ ਸਾਧ ਸੰਗਤ ਜੀ, ਸਤਿਗੁਰਾਂ ਨੇ ਅਪਾਰ ਬਖਸ਼ਿਸ਼ ਰਹਿਮਤਾਂ ਕੀਤੀਆਂ ਨੇ। ਜਿਨ ਸਤਿਗੁਰੂ ਪਾਵਨ ਬਾਣੀ ਚ ਰਹਿਰਾਸ ਦੀ ਆਰੰਭਤਾ ਚ ਬਖਸ਼ਿਸ਼ ਡੇਲੀ ਕਰਦੇ ਨੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ।
ਕਹਿੰਦੇ ਹਰੇਕ ਯੁੱਗ ਦੇ ਵਿੱਚ ਉਸਨੇ ਆਪਣੇ ਭਗਤ ਨਾਮ ਬੰਦਗੀ ਵਾਲੇ ਨਾਮ ਰਸੀਏ ਭੇਜਣੇ ਕੀਤੇ ਨੇ, ਜਿਹੜੇ ਨਾਮ ਜਪਦੇ। ਤੇ ਕਿਸ ਤਰ੍ਹਾਂ ਨਾਮ ਜਪਦੇ ਨੇ, ਅੱਜ ਦੇ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਉਹਨਾਂ ਦੀ ਨਾਮ ਜਪਣ ਦੀ ਵਿਧੀ, ਨਾਮ ਦਾ ਤਰੀਕਾ ਦੱਸਣਾ ਕਰਦੇ ਨੇ। ਆਓ ਵਿਚਾਰ ਨਾਲ ਜੁੜੀਏ। ਆਸਾ ਮਹੱਲਾ ਪੰਜਵਾਂ ਆਸਾ ਰਾਗ ਹੈ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਸਾਹਿਬ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਕਾਫੀ ਦਾ ਲੜੀਵਾਰ ਚੌਥਾ ਸ਼ਬਦ ਤੇ ਆਸਾ ਰਾਗ ਦਾ ਲੜੀਵਾਰ ਦਾ 106 ਨੰਬਰ ਸ਼ਬਦ, ਜੋ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਮੁਬਾਰਕ ਅੰਗ 397 ਅੰਗ ਤੇ ਸੁਸ਼ੋਭਿਤ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਤੇਰੀ ਟੇਕ ਗੋਬਿੰਦ ਗੋਪਾਲ ਦਿਆਲ ਪ੍ਰਭ। ਮੇਰੇ ਸਤਿਗੁਰੂ, ਤੇਰਾ ਟੇਕ, ਤੇਰੀ ਆਸਰਾ ਤੇਰੇ ਭਗਤ ਜਨਾਂ ਨੂੰ ਤੇਰਾ ਹੀ ਹੈ, ਕਿਉਂਕਿ ਤੂੰ ਧਰਤੀ ਦਾ ਵੀ ਆਸਰਾ, ਤੂੰ ਸਾਰੀ ਕੁੱਲ ਜਹਾਨ ਦੀ ਕਾਇਨਾਤ ਦਾ ਆਸਰਾ ਹੈ। ਤੂੰ ਦਾਤਾਂ ਦੇਣਾ ਹੈ ਪਰ ਜਤਾਉਂਦਾ ਨਹੀਂ। ਤੂੰ ਦਾਤ ਉਹਨੂੰ ਵੀ ਦੇਣਾ ਹੈ ਜਿਹੜਾ ਗੁਰਮੁਖ ਹੈ ਤੇ ਦਾਤ ਉਹਨੂੰ ਵੀ ਦੇਣਾ ਜਿਹੜਾ ਮਨਮੁਖ ਹੈ। ਜਿਹੜਾ ਤੈਨੂੰ ਜਪਦਾ ਹੈ ਉਹਨੂੰ ਵੀ ਦਾਤ ਦੇਣਾ ਤੇ ਜਿਹੜਾ ਨਹੀਂ ਜਪਦਾ, ਤੇਰੀ ਬਦਖੋਈ ਤੈਨੂੰ ਉਲਾਮੇ ਦਿੰਦਾ, ਦਾਤ ਉਹਨੂੰ ਵੀ ਦੇਣਾ। ਕਿਉਂਕਿ ਮਾਂ ਬਾਪ ਧੀ ਪੁੱਤ 'ਚ ਫਰਕ ਪਾ ਸਕਦਾ ਪਰ ਤੂੰ ਨਹੀਂ ਫਰਕ ਪਾਉਂਦਾ, ਸਭ ਨੂੰ ਇੱਕ ਸਮਾਨ, ਕਿਉਂਕਿ ਸਭ ਉੱਪਰ ਨਦਰ ਪ੍ਰਭ ਤੇਰੀ, ਕਿਸੇ ਥੋੜੀ ਕਿਸੇ ਹੈ ਘਣੇਰੀ। ਨਜ਼ਰ ਸਭ ਤੇ, ਕਿਸੇ ਤੇ ਵਧੀਕ ਹੋ ਜਾਂਦੀ, ਕਿਸੇ ਤੇ ਘੱਟ ਰਹਿ ਜਾਂਦੀ ਹੈ। ਤੇ ਸਤਿਗੁਰੂ ਤੇਰੀ ਟੇਕ ਤੇਰੇ ਭਗਤ ਜਨਾਂ ਨੂੰ, ਤੇਰੇ ਨਾਮ ਰਸੀਆਂ ਨੂੰ, ਹੇ ਗੋਬਿੰਦ ਧਰਤੀ ਦੇ ਆਸਰਿਆ, ਤੇਰੀ ਟੇਕ ਹੈ ਗੋਪਾਲ ਦਿਆਲ ਪ੍ਰਭ। ਵਡਿਆਈ ਕੀਤੀ ਹੈ, ਤੂੰ ਧਰਤੀ ਨੂੰ ਪਾਲਣ ਵਾਲਾ ਹੈ, ਜੀਆਂ ਤੇ ਦਿਆਲ ਕਰਨ ਵਾਲਾ ਹੈ। ਪ੍ਰਭ ਪਰਮਾਤਮਾ ਹੈ ਸਾਰੀ ਕਾਇਨਾਤ ਦਾ, ਤਾਂ ਤੇਰੇ ਭਗਤਾਂ ਨੂੰ ਤੇਰੀ ਟੇਕ ਹੈ, ਕਿਉਂਕਿ ਜਿਸ ਕਾ ਨਾਹੀ ਕੋਇ ਹਾਂ ਤਿਸ ਕਾ ਪ੍ਰਭੂ ਸੋਇ ਹਾਂ। ਤੇਰੇ ਭਗਤ ਜਨਾਂ ਨੂੰ ਤੇਰਾ ਹੀ ਆਸਰਾ, ਹੋਰ ਕੋਈ ਆਸਰਾ ਨਹੀਂ, ਕਿਉਂਕਿ ਉਹ ਆਸਰਾ ਦੁਨਿਆਵੀ ਤੱਕਦਾ ਹੀ ਨਹੀਂ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਦੁਨਿਆਵੀ ਆਸਰੇ ਆਸਾ ਕੀਜੈ ਰਾਮ ਕੀ ਅਵਰ ਹੈ ਆਸ ਨਿਰਾਸ। ਉਹ ਸਿਰਫ ਇੱਕ ਤੇਰੀ ਆਸ ਤੱਕਣਾ ਕਰਦੇ, ਕਿਉਂਕਿ ਤੂੰ ਸਭਨਾ ਕੇ ਨਾਥ ਤੇਰੇ ਸਿਸ਼ਟ ਸਭ ਰਹਾਉ। ਤੂੰ ਸਾਰਿਆਂ ਦਾ ਨਾਥ ਭਾਵ ਮਾਲਕ ਹੈ। ਨਾਥ ਦਾ ਭਾਵ ਵਿਦਵਾਨਾਂ ਨੇ ਕੀਤਾ ਨੱਥ ਪਾਉਣ ਵਾਲਾ, ਭਾਵ ਜਿਹੜਾ ਸਭ ਤੇ ਹੁਕਮ ਚਲਾ ਸਕੇ ਪਰ ਉਹਦੇ ਉੱਤੇ ਕੋਈ ਹੁਕਮ ਨਾ ਚਲਾ ਸਕੇ। ਜੋਗੀਆਂ ਮੈਂ ਜੋਗਣ ਮੈਂ ਤੂੰ ਵੱਡੋ ਜੋਗੀ।
ਤੂੰ ਜੋਗੀਆਂ 'ਚ ਵੀ ਵੱਡਾ ਜੋਗੀ ਹੈ, ਨਾਥਾਂ 'ਚ ਵੀ ਵੱਡਾ ਨਾਥ ਹੈ, ਤੇ ਜੇ ਗ੍ਰਸਤੀ ਤੇ ਕਹੀਏ ਤਾਂ ਸਭ ਤੋਂ ਵੱਡਾ ਗ੍ਰਸਤੀ ਵੀ ਤੂੰ ਹੀ ਹੈ। ਕਹਿਣ ਦਾ ਭਾਵ ਮੇਰੇ ਸਤਿਗੁਰੂ, ਪੂਰੀ ਕਾਇਨਾਤ, ਕੁੱਲ ਜਹਾਨ, ਜਿਹੜਾ ਕਿਸੇ ਤੋਂ ਨਹੀਂ ਡਰਦਾ ਉਹ ਵੀ ਤੇਰੇ ਤੋਂ ਡਰਦਾ। ਸਭ ਕੁਝ ਤੇਰੇ ਹੁਕਮ ਵਿੱਚ ਹੈ, ਭਾਵ ਤੂੰ ਸਭ ਤੇ ਹੁਕਮ ਚਲਾਉਣ ਵਾਲਾ ਹੈ। ਤੇਰੀ ਸ੍ਰਿਸ਼ਟ ਸਭ, ਕੁੱਲ ਜਹਾਨ ਦੀ ਜਿਹੜੀ ਮਲਕੀਅਤ ਹੈ ਉਹ ਤੇਰੀ ਹੈ, ਤੇਰੀ ਕਾਇਨਾਤ ਹੈ, ਤੇਰਾ ਹੀ ਇਸ ਤੇ ਹੁਕਮ, ਤੇਰਾ ਹੀ ਜ਼ੋਰ ਚੱਲਦਾ ਹੈ। ਕਿਉਂਕਿ ਭਉ ਵਿੱਚ ਚੱਲੈ ਲੱਖ ਦਰਿਆਓ, ਤੇਰੇ ਹੁਕਮ ਵਿੱਚ ਹੈ। ਰਹਾਉ। ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ, ਮੇਰੇ ਪਰਮਾਤਮਾ ਤੂੰ ਸਾਰਿਆਂ ਨੂੰ ਨੱਥਣ ਵਾਲਾ, ਤਾਂ ਸਾਰਿਆਂ ਤੇ ਹੁਕਮ ਚਲਾਉਣ ਵਾਲਾ ਹੈ। ਤੂੰ ਧਰਤੀ ਦਾ ਆਸਰਾ ਹੈ, ਪਾਲਣਹਾਰਾ ਹੈ, ਦਿਆਲੂ ਹੈ। ਕਿਉਂਕਿ ਜੇ ਦਿਆਲਤਾ ਨਾ ਹੋਵੇ, ਐਡੇ ਮੇਰੇ ਗੁਣ ਨਹੀਂ ਜਿੰਨੇ ਔਗੁਣ, ਤੇ ਮੈਂ ਇੱਕ ਮਿੰਟ ਵੀ ਤੇਰੇ ਬਖਸ਼ਿਸ਼ ਦਾ ਪਾਤਰ ਨਾ ਬਣ ਸਕਾਂ, ਇੱਕ ਵੀ ਸਵਾਸ ਨਾ ਤੂੰ ਦਵੇਂ ਜੇ ਦਿਆਲੂ ਨਾ ਹੋਵੇ। ਤੂੰ ਐਡਾ ਵੱਡਾ ਦਿਆਲੂ ਹੈ, ਇਸ ਲਈ ਤੇਰੇ ਭਗਤ ਜਨਾਂ ਨੂੰ ਤੇਰੀ ਟੇਕ ਹੈ, ਤੇਰਾ ਹੀ ਉਹ ਆਸਰਾ ਹੈ। ਆਸਾ ਮਹੱਲਾ ਪੰਜਵਾਂ। ਲਾਖ ਭਗਤ ਅਰਾਧਹਿ ਜਪਤੇ ਪੀਓ ਪੀਓ। ਕਹਿੰਦੇ ਭਾਈ ਲੱਖ, ਲੱਖਾਂ, ਇੱਕ ਨਹੀਂ, ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਤਪ ਤਾਉ, ਅਸੰਖਾਂ ਹੀ ਨੇ, ਗਿਣਤਗਾਰੀ ਨਹੀਂ ਕਿੰਨੇ ਜਪਦੇ। ਮੇਰੇ ਵਰਗਾ ਕਹਿੰਦਾ ਖਣੀ ਮੈਂ ਜਪਦਾ ਤਾਂ ਮੈਂ ਹੀ ਉਹ ਜਪਦਾ, ਹੋਰ ਕੋਈ ਸੰਸਾਰ 'ਚ ਜਪਦਾ ਹੀ ਨਹੀਂ। ਕਹਿੰਦੇ ਪਤਾ ਨਹੀਂ ਤੇਰੇ ਵਰਗੇ ਕਿੰਨੇ ਕੁ ਜਪਦੇ ਨੇ, ਕੋਈ ਗਿਣਤਗਾਰੀ ਨਹੀਂ ਹੈ। ਅਸੰਖ ਜਪ, ਅਸੰਖਾਂ ਨੇ ਜਿਹੜੇ ਜਪਦੇ ਨੇ। ਅਸੰਖ ਨਾਵ ਅਸੰਖ ਥਾਵ ਅਗੰਮ ਅਗੰਮ ਅਸੰਖ ਲੋ, ਅਸੰਖਾਂ ਹੀ ਨਾਮ ਨੇ ਜਿਹੜੇ ਤੈਨੂੰ ਜਪਦੇ ਨੇ। ਨਾਮ ਵੀ ਤੇਰੇ ਅਸੰਖਾਂ ਨੇ, ਜਪਣ ਵਾਲੇ ਵੀ ਅਸੰਖਾਂ ਨੇ, ਕੋਈ ਗਿਣਤਗਾਰੀ ਨਹੀਂ, ਇਨਫਿਨਿਟੀ ਹੈ। ਤੇ ਇਸ ਲਈ ਲੱਖ ਭਗਤ ਭਾਵ ਅਣਗਿਣਤ ਐਸੇ ਨੇ ਭਗਤ ਨੇ ਜਿਹੜੇ ਤੈਨੂੰ ਜਪਦੇ ਨੇ। ਆਰਾਧ ਹੈ, ਆਰਾਧਨਾ ਹੁੰਦਾ ਮਨ ਕਰਕੇ ਤੇ ਜਪਣਾ ਹੁੰਦਾ ਰਸਨਾ ਕਰਕੇ। ਉਹ ਮਨ ਕਰਕੇ ਤੈਨੂੰ ਆਰਾਧਦੇ ਨੇ, ਤੈਨੂੰ ਧਿਆਉਂਦੇ ਨੇ। ਕਿਉਂਕਿ ਮਾਫ ਕਰਨਾ, ਮੇਰੇ ਵਰਗਾ ਸਾਰੀ ਉਮਰ ਰਸਨਾ ਤੇ ਟਿਕ ਕੇ ਰਹਿ ਜਾਂਦਾ ਹੈ ਵੀ ਰਸਨਾ ਨਾਲ ਜਪੀ ਜਾਈਏ, ਠੀਕ ਹੈ। ਭਾਈ ਆਰਾਧਨਾ ਵੀ ਹੈ। ਆਰਾਧਨਾ ਹੁੰਦਾ ਹੈ ਮਨ ਕਰਕੇ, ਸੁਰਤੀ ਕਰਕੇ, ਫੁਰਨਿਆਂ ਕਰਕੇ, ਉਹਨੂੰ ਆਰਾਧਨਾ ਕਿਹਾ ਜਾਂਦਾ ਹੈ। ਜਪਣਾ ਦੁਨੀਆ ਮੋਹਿਤ ਕਰਨ ਲਈ ਵੀ ਜਪਿਆ ਜਾ ਸਕਦਾ ਹੈ ਤੇ ਗਿਣਤੀ ਮਿੰਨਤੀ ਲਈ ਵੀ ਜਪਿਆ ਜਾ ਸਕਦਾ ਹੈ ਜਾਂ ਕੋਈ ਮਨੋਕਾਮਨਾ ਰੱਖ ਕੇ ਵੀ ਜਪਿਆ ਜਾ ਸਕਦਾ ਹੈ। ਪਰ ਆਰਾਧਨ ਜਿਹੜਾ ਹੁੰਦਾ ਹੈ ਮਨ ਬਿਰਤੀ ਸੁਰਤੀ ਇੱਕ ਕਰਕੇ ਆਰਾਧਿਆ ਜਾਂਦਾ। ਇਹ ਤਾਂ ਬਿਰਤੀ ਇੱਕ ਹੁੰਦੀ ਹੈ ਜਿਹੜਾ ਆਪਾਂ ਨਾਮ ਜਪਦੇ ਹਾਂ, ਫਿਰ ਇੱਕ ਦਿਨ ਐਸੀ ਅਵਸਥਾ ਆਉਂਦੀ ਹੈ ਜਿਵੇਂ ਸਾਡੇ ਮਨ 'ਚ ਫੁਰਨੇ ਚੱਲਦੇ, ਜ਼ਬਾਨ ਭਾਵੇਂ ਬੰਦ ਹੈ ਪਰ ਮਨ 'ਚ ਫੁਰਨੇ ਅਨੇਕਾਂ ਚੱਲਦੇ ਨੇ।
ਤੇ ਫੁਰਨੇ ਕਾਬੂ ਥੋੜੀ ਹੈ। ਤੇ ਸਤਿਗੁਰੂ ਕਹਿੰਦੇ ਨੇ ਜਿਸ ਤਰ੍ਹਾਂ ਫੁਰਨੇ ਚੱਲਦੇ ਨੇ, ਕਿਧਰੇ ਉਸ ਤਰ੍ਹਾਂ ਨਾਮ ਰੋਜ਼ ਚੱਲਣ ਲੱਗ ਜਾਏ, ਫਿਰ ਉਹ ਤੇਰਾ ਆਰਾਧਨਾ ਹੋ ਜਾਏਗਾ। ਐਸੇ ਅਨੇਕਾਂ ਨੇ ਜਿਹੜੇ ਤੈਨੂੰ ਆਰਾਧਦੇ ਨੇ। ਜਪਤੇ ਪੀਓ ਪੀਓ, ਦੇਖੋ ਦੋਨੋਂ ਲਫ਼ਜ਼ ਆਏ ਨੇ, ਆਰਾਧਨਾ ਤੇ ਜਪਣਾ। ਮਨ ਕਰਕੇ ਆਰਾਧਦੇ ਨੇ ਤੇ ਰਸਨਾ ਕਰਕੇ ਜਪਦੇ ਵੀ ਨੇ, ਚਾਹੇ ਉਹ ਜਲ ਛਕਣ ਚਾਹੇ ਉਹ ਭੋਜਨ ਛਕਣ, ਨਾਮ ਜਪਦੇ ਆ, ਆਰਾਧ ਧਿਆਉਂਦੇ ਆ ਤੈਨੂੰ ਆਰਾਧਦੇ ਨੇ। ਇਸੇ ਲਈ ਸਤਿਗੁਰਾਂ ਨੇ ਕਿਹਾ, ਕਬੀਰ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕੰਮ ਕਾਰ ਕਰ ਰਹੇ ਆ ਆਪਾਂ ਸਾਰੇ ਗ੍ਰਸਤੀ ਵਾਲੇ ਜੀਵ ਆ, ਕੰਮ ਕਾਰ ਕਰਦੇ ਆ। ਬਾਬਾ ਕਬੀਰ ਸਾਹਿਬ ਕਹਿੰਦੇ ਨੇ ਇੰਨੀ ਛੂਟ ਹੈ, ਹੱਥਾਂ ਪੈਰਾਂ ਨਾਲ ਕੰਮ ਕਰ ਰਹੇ ਆ, ਰਸਨਾ ਨਾਲ ਵਾਹਿਗੁਰੂ ਵਾਹਿਗੁਰੂ ਸਿਮਰਨ ਕਰੀ ਜਾ, ਨਾਮ ਜਪੀ ਜਾ। ਧੰਨ ਗੁਰੂ ਨਾਨਕ ਸਾਹਿਬ ਨੇ 12 ਸਾਲ ਖੇਤੀ ਕੀਤੀ ਹੈ ਤੇ ਨਾਮ ਵੀ ਨਾਲ ਜਪੇ, ਨਾਲ ਹਲ ਚਲਾਇਆ। ਸਾਡੇ ਲਈ ਪੂਰਨੇ ਪਾਏ ਨੇ ਵੀ ਭਾਈ ਨਾਮ ਜਪਦਿਆਂ ਵੀ ਕਿਰਤ ਹੋ ਜਾਂਦੀ ਹੈ, ਤੇ ਉਹੀ ਕਿਰਤ ਤੇਰਾ ਸਿਮਰਨ ਬਣ ਜਾਏਗੀ ਜੇ ਨਾਮ ਜਪਦਿਆਂ ਜਪਦਿਆਂ ਕਰੇ। ਇਸ ਲਈ ਅਨੇਕਾਂ ਨੇ ਜਿਹੜੇ ਤੈਨੂੰ ਜਪਦੇ ਨੇ, ਆਰਾਧਦੇ ਨੇ।
ਕਵਣ ਜੁਗਤ ਮਿਲਾਵ ਨਿਰਗੁਣ ਵਿਖਈ ਜੀਉ।
ਮੇਰੇ ਸਤਿਗੁਰੂ, ਕਿਹੜੀ ਐਸੀ ਜੁਗਤੀ ਹੈ ਜਿਹਦੇ ਨਾਲ ਤੇਰਾ ਮਿਲਾਪ ਹੋ ਸਕੇ? ਨਿਰਗੁਣ ਰੂਪ ਵਿੱਚ, ਭਾਵ ਜਿਹੜਾ ਔਗੁਣਾਂ ਤੋਂ ਰਹਿਤ ਹੈ, ਨਿਰਗੁਣ ਰੂਪ ਵਿਖਈ ਜੀਉ, ਜਿਹੜਾ ਇਸ ਜ਼ਹਿਰ ਵਿੱਚ ਵਸ ਵੀ ਰਿਹਾ ਹੈ ਤੇ ਇਸ ਤੋਂ ਨਿਰਲੇਪ ਵੀ ਹੈ। ਤੇਰੇ ਸਰਗੁਣ ਨਿਰਗੁਣ ਰੂਪ ਦੇ ਕਿਸ ਤਰ੍ਹਾਂ ਦਰਸ਼ਨ ਕਰਾਂ, ਕਿਹੜੀ ਜੁਗਤ ਹੈ? ਜਿਹਨੂੰ ਜਪਜੀ ਸਾਹਿਬ ਜੀ ਕਿਹਾ, ਮੋਹ ਕੇ ਬੋਲਣ ਬੋਲੀਏ ਜਿਤ ਤੋਂ ਧਰੇ ਪਿਆਰ। ਕਿਹੜੇ ਬੋਲਣ ਬਚਨ ਬੋਲਣਾ ਜਿਹਦੇ ਨਾਲ ਤੇਰੇ ਨਾਲ ਪਿਆਰ ਬਣ ਜਾਏ, ਤੇਰੇ ਨਾਲ ਤੇਰੇ ਚਰਨ ਕਮਲਾਂ ਨਾਲ ਪ੍ਰੀਤੀ ਬਣ ਆਵੇ। ਐਸੇ ਕਿਹੜੇ ਬਚਨ, ਕਿਹੜੇ ਸ਼ਬਦ ਬੋਲਣਾ ਕਰਾਂ, ਕਿਹੜੀ ਨਾਮ ਬਾਣੀ, ਕਿਹੜੇ ਰਸਤੇ ਤੇ ਚੱਲਾਂ ਵੀ ਤੇਰੇ ਨਾਲ ਇਸ ਜ਼ਹਿਰ ਵਿੱਚ ਰਹਿੰਦਿਆਂ ਹੋਇਆਂ ਵੀ, ਭਾਵ ਇਸ ਸੰਸਾਰ ਗ੍ਰਸਤੀ ਵਿੱਚ ਰਹਿੰਦਿਆਂ ਹੋਇਆਂ ਵੀ ਤੇਰੇ ਨਾਲ ਗੰਢ ਬਣ ਆਵੇ, ਤੇਰੇ ਨਾਲ ਪ੍ਰੀਤੀ ਬਣ ਆਵੇ।
ਤੇਰੀ ਟੇਕ ਗੋਬਿੰਦ ਗੋਪਾਲ ਦਿਆਲ ਪ੍ਰਭ, ਤੂੰ ਸਭਨਾ ਕੇ ਨਾਥ, ਤੇਰੀ ਸਿਫਤ ਸਭ ਰਹਾਉ।
ਤੇਰੇ ਭਗਤ ਜਨਾਂ ਨੂੰ ਤੇਰਾ ਹੀ ਆਸਰਾ ਹੈ, ਕਿਉਂਕਿ ਤੂੰ ਧਰਤੀ ਦਾ ਮਾਲਕ ਹੈ, ਧਰਤੀ ਦਾ ਪਾਲਣਹਾਰ ਹੈ, ਧਰਤੀ ਨੂੰ ਸਾਂਭਣ ਵਾਲਾ ਹੈ, ਧਰਤੀ ਦਾ ਆਸਰਾ ਹੈ, ਸਭ ਤੇ ਦਇਆ ਕਰਦਾ ਹੈ। ਕੋਈ ਚਾਹੇ ਤੇਰੀ ਵਡਿਆਈ ਕਰੇ, ਚਾਹੇ ਤੇਰੀ ਨਿੰਦਿਆ ਕਰੇ, ਜੇ ਲੋਕ ਸਲਾਹੇ ਤਾਂ ਤੇਰੀ ਉਪਮਾ, ਜੇ ਨਿੰਦਾ ਤਾਂ ਚੋੜ ਨਾ ਜਾਏ। ਵਡਿਆਈ ਤੇਰੀ ਕਰਨ ਤਾਂ ਵੀ ਤੂੰ ਧਿਆਨ ਦਇਆ ਕਰਦਾ ਹੈ, ਜੇ ਕੋਈ ਤੇਰੀ ਨਿੰਦਿਆ ਕਰੇ ਤਾਂ ਵੀ ਤੂੰ ਦਇਆ ਕਰਦਾ ਹੈ। ਕਰੁਣਾ ਨਿਧ ਹੈ, ਜਿੰਨੀਆਂ ਸਿਫਤਾਂ ਲਿਖਾਂ ਉਨੀਆਂ ਥੋੜੀਆਂ, ਇਸ ਲਈ ਤੇਰੇ ਭਗਤ ਤੈਨੂੰ ਜਪਣਾ ਕਰਦੇ ਨੇ। ਰਹਾਉ ਵਿਸ਼ਰਾਮ ਦੇ ਕੇ ਕੇਂਦਰੀ ਭਾਵ ਸਮਝਾਉਂਦੇ ਨੇ।
ਸਦਾ ਸਹਾਈ ਸੰਤ ਪੇਖੈ ਸਦਾ ਹਜੂਰ।
ਕਹਿੰਦੇ ਭਾਈ ਜਿਹੜੇ ਸੰਤ ਨੇ ਸੰਤ ਕਿਹੜੇ ਨੇ? ਇਹ ਨਹੀਂ ਭਗਵਾ ਚੋਲਾ ਪਾ ਲਿਆ ਸੰਤ ਹੈ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ, ਮਿੱਤਰ ਸਾਡੜੇ ਸਹੀ। ਦੁੱਖ ਸੁੱਖ ਦੋਇ ਸਮ ਕਰ ਜਾਣਾ ਹੈ। ਕਹਿੰਦੇ ਜਿਹਦੇ ਲਈ ਦੁੱਖ ਸੁੱਖ, ਨਿੰਦਿਆ ਵਡਿਆਈ, ਈਰਖਾ ਦਵੈਸ਼ ਸਭ ਇੱਕ ਸਮਾਨ, ਹੀਰੇ ਮੋਤੀ ਤੇ ਮਿੱਟੀ ਇੱਕ ਸਮਾਨ ਹੈ, ਉਹ ਸੰਤ ਹੈ। ਸੰਤ ਉਹ ਜਿਹਨੇ ਪੰਜਾਂ ਚੋਰਾਂ ਤੇ ਕਾਬੂ ਪਾਇਆ ਹੈ, ਤ੍ਰਿਗੁਣੀ ਮਾਇਆ ਤੇ ਕਾਬੂ ਪਾ ਲਿਆ, ਮਾਇਆ ਨਹੀਂ ਲੋਚਦੇ। ਐਸੇ ਸੰਤ ਦੀ ਕਹਿੰਦੇ ਸਦਾ ਸਹਾਈ ਸੰਤ, ਕਹਿੰਦੇ ਐਸੇ ਸੰਤ ਲਈ ਤੂੰ ਹਮੇਸ਼ਾ ਸਹਾਈ ਹੁੰਦਾ ਐਸੇ ਭਗਤਾਂ ਦਾ। ਪੇਖੈ ਸਦਾ ਹਜੂਰ, ਕਿਹੜੇ? ਜਿਹੜੇ ਤੈਨੂੰ ਹਰ ਵੇਲੇ ਤੇ ਹਾਜ਼ਰ ਨਾਜ਼ਰ ਵਸਦਾ ਦੇਖਦੇ ਨੇ, ਜਿਹਨੂੰ ਸਤਿਗੁਰੂ ਕਹਿੰਦੇ ਨੇ ਵੀ ਭਾਈ ਅਨਕ ਪਰਦੇ ਮੈਂ ਕਮਾਵੇ ਵਿਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਐਡਾ ਸਮਰੱਥ ਹੈ ਤੂੰ ਅਨੇਕਾਂ ਪਰਦਿਆਂ 'ਚ ਦੁਨੀਆ ਤੋਂ ਛੁਪਾ ਕੇ ਪਾਪ ਕਰ ਸਕਦਾ ਹੈ, ਪਰ ਉਹ ਤੋਂ ਲੁਕੋਇਆ ਨਹੀਂ ਕੁਛ ਵੀ, ਕੁਛ ਵੀ ਨਹੀਂ ਲੁਕਿਆ। ਜ਼ਰੇ ਜ਼ਰੇ ਦੀ ਉਹਨੂੰ ਪਛਾਣ ਹੈ, ਜ਼ਰੇ ਜ਼ਰੇ ਦਾ ਉਹਨੂੰ ਭੇਤ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ ਨਾਮ ਜਪਣਾ ਕਰ ਭਾਈ, ਨਾਮ ਦੇ ਨਾਲ ਹੀ ਸਭ ਕੁਝ ਸੁੱਖ ਹੈ। ਇਸ ਲਈ ਸਤਿਗੁਰੂ ਕਹਿੰਦੇ ਨੇ ਭਾਈ ਸਦਾ ਹਜੂਰ, ਉਹ ਪਰਮਾਤਮਾ ਸਦਾ ਸਾਰਿਆਂ ਦਾ ਜਿਹੜੇ ਸੰਤ ਭਗਤ ਨੇ ਉਹਨੂੰ ਨੇੜੇ ਵਸਦਾ ਦੇਖਦੇ ਨੇ, ਨੇੜੇ ਵਸਦਾ ਜਾਣਨਾ ਕਰਦੇ ਨੇ। ਨਾਮ ਬਿਹੁਨੜਿਆ ਸੇ ਮਰਨ ਵਿਸੂਰ ਵਿਸੂਰ। ਕਹਿੰਦੇ ਜਿਹੜੇ ਨਾਮ ਤੋਂ ਹੀਣੇ ਨੇ ਨਾ, ਨਾਮ ਤੋਂ ਸਖਣੇ ਨੇ, ਉਹ ਵਿਹੂਣੜੇ ਭਾਵ ਦੁਖੀ ਹੁੰਦੇ ਨੇ, ਮਰਨ ਜੰਮਣ ਮਰਨ ਦੇ ਗੇੜ ਵਿੱਚ ਪੈ ਜਾਂਦੇ ਨੇ। ਦਾਸ ਦਾ ਸਤਨ ਭਾਏ ਮਿਟਿਆ ਤਿਨਾ ਗਾਉਣ। ਕਹਿੰਦੇ ਭਾਈ ਜਿਹੜੇ ਦਾਸ ਦਾ ਸਤਨ ਭਾਏ, ਜਿਹੜੇ ਤੇਰੇ ਨਾਮ ਨੂੰ ਜਪਦੇ ਨੇ, ਜਿਹੜੇ ਤੇਰੇ ਦਾਸਾਂ ਦੇ ਦਾਸ ਨੇ, ਦਾਸ ਸਤਨ ਭਾਵ ਜਿਹੜੇ ਸੇਵਕਾਂ ਦੇ ਮਨ ਬਾਣੀ ਕਰਕੇ, ਸਰੀਰ ਕਰਕੇ ਉਹਨਾਂ ਨੇ ਦਾਸਾ ਭਾਵ ਧਾਰਨ ਕਰ ਲਿਆ। ਕਹਿੰਦੇ ਮਿਟਿਆ ਤਿਨਾ ਗਾਉਣ, ਉਹਨਾਂ ਦਾ ਹੰਕਾਰ, ਉਹਨਾਂ ਦਾ ਜਿਹੜਾ ਮਾਣ ਹੈ ਨਾ ਝੂਠਾ, ਇਹ ਮਿਟ ਗਿਆ, ਇਹ ਖਤਮ ਹੋ ਗਿਆ। ਉਹਨਾਂ ਅੰਦਰ ਇਹ ਹੰਗਤਾ ਕਿਣਕੇ ਮਾਤਰ ਵੀ ਨਹੀਂ ਰਹੀ। ਵਿਸਰਿਆ ਜਿਨ੍ਹਾਂ ਨਾਮ ਤਿਨਾੜਾ ਹਾਲ ਕੌਣ।
ਕਹਿੰਦੇ ਜਿਨ੍ਹਾਂ ਦੇ ਨਾਮ ਹਿਰਦੇ ਵਿੱਚੋਂ ਵਿਸਰ ਗਿਆ ਨਾ, ਤਿਨਾੜਾ ਹਾਲ ਕੌਣ, ਉਹਨਾਂ ਦਾ ਹਾਲ ਵਖਿਆਨ ਨਹੀਂ ਕੀਤਾ ਜਾ ਸਕਦਾ, ਉਹਨਾਂ ਦੀ ਵਡਿਆਈ ਦੱਸੀ ਨਹੀਂ ਜਾ ਸਕਦੀ। ਵਿਸਰਿਆ ਜਿਨ੍ਹਾਂ ਨਾਮ ਸੇ ਕਿੰਨੇ ਹਿਆ। ਕਹਿੰਦੇ ਭਾਈ ਜਿਨ੍ਹਾਂ ਨੂੰ ਨਾਮ ਵਿਸਰ ਗਿਆ ਨਾ, ਉਹਨਾਂ ਦਾ ਹਾਲ ਇਸ ਤਰ੍ਹਾਂ ਹੈ ਜਿਵੇਂ ਸਰੀਰ ਵਿੱਚ ਕੋਹੜੀ ਦਾ ਸਰੀਰ ਹੁੰਦਾ ਨਾ, ਕੋਹੜ ਨਾਲ ਕਿੰਨੇ ਹਾਲ ਬੇਹਾਲ ਹੋਇਆ ਹੁੰਦਾ। ਕਹਿੰਦੇ ਇਸ ਤਰ੍ਹਾਂ ਐਸੇ ਨਾਮ ਤੋਂ ਜਿਹੜੇ ਵਿਛੜੇ ਨੇ ਨਾ, ਮਨ ਕਰਕੇ ਦੁਖੀ ਰਹਿੰਦੇ ਨੇ, ਚਾਹੇ ਉਹ ਜਿਵੇਂ ਮਰਜ਼ੀ ਕਹਿ ਲੈਣ ਅਮੀਰ ਤੋਂ ਅਮੀਰ ਹੋਣ ਤੇ ਚਾਹੇ ਉਹ ਗਰੀਬ ਤੋਂ ਗਰੀਬ ਹੋਣ, ਪਰ ਜਿਹੜੇ ਨਾਮ ਤੋਂ ਵਿਸਰੇ ਨੇ ਕਹਿੰਦੇ ਭਾਈ ਉਹ ਦੁਖੀ ਨੇ, ਸੇ ਮਰਨ ਵਿਸੂਰ, ਵਿਸੂਰ ਭਾਵ ਤਿਲ ਤਿਲ ਕਰਕੇ ਉਹ ਮਰਦੇ ਨੇ, ਜਿਹੜੇ ਨਾਮ ਤੋਂ ਵਾਂਝੇ ਨੇ, ਦੁਖੀ ਰਹਿੰਦੇ ਨੇ। ਦਾਸ ਦਾਸੰਤਨ ਭਾਏ ਮਿਟਿਆ ਤਿਨਾ ਕੌਣ, ਵਿਸਰਿਆ ਜਿਨਾ ਨਾਮ ਤਿਨਾੜਾ ਹਾਲ ਕੌਣ। ਕਹਿੰਦੇ ਜਿਹੜੇ ਦਾਸਾ ਭਾਵ ਰੱਖਦੇ ਨੇ ਉਹਨਾਂ ਦਾ ਆਪਣਾ ਆਪ, ਆਪਣਾ ਹੰਗਤਾ ਮਿਟ ਗਈ, ਤੇ ਜਿਨ੍ਹਾਂ ਨੇ ਨਾਮ ਵਿਸਾਰਿਆ ਉਹਨਾਂ ਦਾ ਹਾਲ ਦੱਸਿਆ ਨਹੀਂ ਜਾ ਸਕਦਾ। ਜਿਵੇਂ ਕਹਿ ਲਈਏ ਪਿਆਸਾ ਹੈ, ਖੂਹ ਦੀ ਤਲਾਸ਼ ਵਿੱਚ ਰੇਗਿਸਤਾਨ 'ਚ ਜਾਂਦਾ ਹੋਵੇ ਤੇ ਦੂਰੋਂ ਦਿਖਦਾ ਪਾਣੀ ਹੈ, ਰੇਤਾ ਚਮਕ ਕਰਕੇ, ਪਰ ਅਸਲੀਅਤ 'ਚ ਉਹ ਰੇਤਾ ਹੁੰਦੀ ਹੈ ਪਰ ਪਾਣੀ ਨਹੀਂ ਹੁੰਦਾ। ਇਸੇ ਤਰ੍ਹਾਂ ਕਹਿੰਦੇ ਭਾਈ ਜਿਹੜਾ ਸਾਕਤ ਮਨੁੱਖ ਹੈ ਨਾ, ਉਹ ਸੁੱਖ ਭਾਲਦਾ ਦੁਨੀਆ ਦੇ ਵਿੱਚ ਵੀ ਕਿਧਰੇ ਸੁੱਖ ਮਿਲ ਜਾਏ, ਸ਼ਾਇਦ ਧਨ ਦੌਲਤ ਕਮਾ ਕੇ, ਸ਼ਾਇਦ ਦੁਨੀਆ ਦੇਖ ਕੇ ਸੁੱਖ ਮਿਲ ਜਾਏ, ਪਰ ਉਹਨੂੰ ਸੁੱਖ ਨਹੀਂ ਮਿਲਦਾ। ਕਹਿੰਦੇ ਉਹਦੀ ਵੀ ਵਿਅਥਾ ਜਿਵੇਂ ਪਿਆਸੇ ਦੀ ਹੁੰਦੀ ਹੈ, ਉਸ ਤਰ੍ਹਾਂ ਉਸ ਮਨੁੱਖ ਦੀ ਵਿਅਥਾ ਹੁੰਦੀ ਹੈ। ਕਹਿੰਦੇ ਉਹਨਾਂ ਦਾ ਹਾਲ ਦੱਸਿਆ ਨਹੀਂ ਜਾ ਸਕਦਾ।
ਜੈਸੇ ਪਸ ਹਰਿਆਉ ਤੈਸਾ ਸੰਸਾਰ ਸਭ।
ਕਹਿੰਦੇ ਮਨੁੱਖ ਦੀ ਐਸੀ ਬਿਰਤੀ ਹੈ, ਜੈਸੇ ਪਸ ਹਰਿਆਓ, ਜਿਸ ਤਰ੍ਹਾਂ ਪਸ਼ੂ ਨੂੰ ਹਰਿਆ ਭਰਿਆ ਖੇਤ ਦਿਖ ਜਾਏ ਨਾ, ਵੀ ਕਿਤੇ ਪੱਠੇ ਲੱਗੇ ਜਾਂ ਹਰਿਆ ਭਰਿਆ ਘਾਹ ਦਿਖ ਜਾਏ, ਤੇ ਕਹਿੰਦੇ ਜਿਵੇਂ ਖੁੱਲਾ ਪਸ਼ੂ ਪੱਠਿਆਂ ਵੱਲ ਘਾਹ ਵੱਲ ਦੌੜਦਾ ਹੈ, ਪਰ ਉਹਨੂੰ ਇਹ ਨਹੀਂ ਪਤਾ ਵੀ ਇਹ ਅਸਲੀਅਤ ਕੀ ਹੈ। ਕਹਿੰਦੇ ਮਨੁੱਖ ਇਸੇ ਤਰ੍ਹਾਂ ਇਸ ਸੰਸਾਰ ਵੱਲ ਦੌੜਦਾ ਵੀ ਸ਼ਾਇਦ ਇਹਦੇ ਵਿੱਚ ਸੁੱਖ ਮਿਲ ਜਾਏ। ਸਤਿਗੁਰੂ ਕਹਿੰਦੇ ਨੇ ਪਰ ਇਹ ਅਸਲੀਅਤ ਨਹੀਂ ਜਾਣਦਾ ਵੀ ਇਹ ਜਿਹੜਾ ਸੰਸਾਰ ਹੈ ਇਹ ਸਭ ਇੱਕ ਵਿਸ ਹੈ। ਇਹ ਸੰਸਾਰ ਤੁਮ ਦੇਖਦੇ ਇਹ ਹਰ ਕਾ ਰੂਪ, ਹਰ ਰੂਪ ਨਦਰੀ ਆਇਆ, ਇਹ ਵਿਸ ਸੰਸਾਰ ਤੁਮ ਦੇਖਦੇ। ਇਹ ਜਿਹੜਾ ਜ਼ਹਿਰ ਰੂਪੀ ਸੰਸਾਰ ਦੇਖਦਾ ਉਹ ਪ੍ਰਮਾਤਮਾ ਦਾ ਬਣਾਇਆ ਹੈ, ਤੇ ਉਹ ਜੇ ਉਹਦੀ ਨਾਮ ਦੇ ਨਾਲ ਤੱਕੇਗਾ ਤੇ ਉਹਦਾ ਰੂਪ ਦਿਖੇਗਾ, ਤੇ ਜੇ ਨਾਮ ਤੋਂ ਵਾਂਝਾ ਰਹੇਗਾ ਇਹ ਜ਼ਹਿਰ ਤੋਂ ਵੀ ਭਿਆਨਕ ਜ਼ਹਿਰ ਹੈ, ਜਿਹਨੂੰ ਖਾਧਿਆਂ ਕੋਈ ਜਿਉਂਦਾ ਨਹੀਂ ਅੱਜ ਤੱਕ। ਸਤਿਗੁਰੂ ਕਹਿੰਦੇ ਨੇ ਜਿਵੇਂ ਖੁੱਲਾ ਪਸ਼ੂ ਹਰਾ ਭਰਾ ਚਾਰਾ ਦੇਖ ਕੇ, ਖੇਤ ਦੇਖ ਕੇ ਭੱਜਦਾ ਹੈ, ਇਸੇ ਤਰ੍ਹਾਂ ਮਨੁੱਖ ਇਸ ਸੰਸਾਰ ਨੂੰ ਦੇਖ ਕੇ ਵੀ ਮੇਰੇ ਧੀਆਂ ਪੁੱਤਰ ਨੇ, ਮੇਰੇ ਮਹਿਲ ਮਾੜੀਆਂ ਨੇ, ਮੇਰਾ ਧਨ ਦੌਲਤ ਹੈ, ਮੇਰਾ ਆਹ ਕੁਝ ਹੈ। ਭਾਈ ਤੇਰਾ ਹੈ ਕੱਖ ਨਹੀਂ, ਤੇਰੇ ਤਾਂ ਤੇਰੇ ਸਵਾਸ ਵੀ ਤੇਰੇ ਨਹੀਂ, ਉਹ ਵੀ ਮੁੱਲ ਲੈ ਕੇ ਆਏ ਆ, ਉਹ ਵੀ ਇੱਕ ਦਿਨ ਛੱਡ ਜਾਣੇ ਨੇ। ਇਹ ਪੰਜ ਭੂਤਕ ਸਰੀਰ ਵੀ ਇਸੇ ਸੰਸਾਰ ਵਿੱਚ ਇਸੇ ਤਰ੍ਹਾਂ ਛੱਡ ਜਾਏਗਾ।
ਨਾਨਕ ਬੰਧਨ ਕਾਟ ਮਿਲਾਵੋ ਆਪ ਪ੍ਰਭ।
ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਭਾਈ ਦਾਸ ਨਾਨਕ ਕਹਿੰਦੇ ਆ, ਨਾਨਕ ਨਾਮ ਲੇਵਾ ਦੀ ਮੋਹਰ ਲਾਉਂਦਿਆਂ ਸ਼ਬਦ ਦੀ ਸਮਾਪਤੀ ਕਰਦੇ ਨੇ। ਦਾਸ ਨਾਨਕ ਕਹਿੰਦਾ ਬੰਧਨ ਕਾਟ ਮਿਲਾਵੋ ਆਪ ਪ੍ਰਭ, ਮੇਰੇ ਸਤਿਗੁਰੂ ਮੈਂ ਕਰਾਂ ਕੀ, ਇਹ ਹੁਣ ਜਾਲ ਦਾ ਫਾਹਾ ਵੀ ਤੂੰ ਪਾਇਆ, ਇਹ ਗ੍ਰਸਤੀ ਦੀ ਗਹਿ ਗੱਚ ਵੀ ਤੂੰ ਬਣਾਈ ਹੈ। ਹੁਣ ਮੇਰੇ 'ਚ ਤਾਂ ਸਮਰੱਥਾ ਹੈ ਨਹੀਂ ਵੀ ਮੈਂ ਨਿਕਲ ਸਕਾਂ। ਇਹ ਸਾਡੇ ਵਰਗਿਆਂ ਦੀ ਗ੍ਰਸਤੀਆਂ ਦੀ ਵਿਅਥਾ ਦੱਸਦੇ ਨੇ ਵੀ ਮੈਂ ਨਿਕਲ ਨਹੀਂ ਸਕਦਾ। ਹੁਣ ਜੇ ਤੂੰ ਕਿਰਪਾ ਕਰੇ ਬੰਧਨ ਕਾਟ, ਇਹ ਜਿਹੜੇ ਮੋਹ ਦੇ, ਲੋਭ ਦੇ, ਈਰਖਾ ਦੇ, ਦਵੈਸ਼ ਦੇ, ਨਿੰਦਿਆ ਚੁਗਲੀ ਦੇ, ਇਹ ਬੰਧਨ ਹੈ, ਮੇਰੇ ਤੋਂ ਨਹੀਂ ਕੱਟੇ ਜਾਂਦੇ, ਕਿਉਂਕਿ ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਮੇਰੇ 'ਚ ਤਾਂ ਔਗਣ ਬਹੁਤ ਹੈ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਮਾਰੇ। ਜਿੰਨਾ ਸਮੁੰਦਰ 'ਚ ਪਾਣੀ, ਇੰਨੇ ਔਗਣ ਨੇ ਮੇਰੇ ਵਿੱਚ, ਪਰ ਇਹ ਔਗਣਾਂ ਤੋਂ ਮੈਂ ਬੰਧਨਾਂ ਤੋਂ ਬਚ ਨਹੀਂ ਸਕਦਾ, ਕਿਉਂਕਿ ਜਿੰਨੇ ਔਗਣ ਉਨੀਆਂ ਗਲੀ ਜੰਜੀਰਾਂ ਜਮਾਂ ਦੀਆਂ, ਤੇ ਜਿੰਨੀਆਂ ਜੰਜੀਰਾਂ ਮੇਰਾ ਜੰਮਣ ਮਰਨ ਦਾ ਗੇੜ ਤਿਆਰ ਹੈ। ਤੇ ਸਤਿਗੁਰੂ ਜੇ ਤੂੰ ਕਿਰਪਾ ਕਰੇ, ਕਿਧਰੇ ਡੁੱਬਦਾ ਬੇਨਤੀ ਕਰੇ ਨਾ ਭਾਈ ਬਚਾ, ਤੇ ਜੇ ਕੋਈ ਤਰੁੱਠਿਆ ਹੋਵੇ ਸੰਤ ਤੇ ਬਚਾ ਵੀ ਲੈਂਦਾ। ਕਹਿੰਦਾ ਕਿਧਰੇ ਸਤਿਗੁਰੂ ਅੱਗੇ ਨਿਥਾਵਾਂ ਹੋ ਕੇ, ਨਿਮਾਣਾ ਜਿਹਾ ਹੋ ਕੇ ਅਰਦਾਸ ਤਾਂ ਕਰ ਵੀ ਮੇਰੇ ਤੋਂ ਬੰਧਨ ਨਹੀਂ ਕੱਟੇ ਜਾਂਦੇ, ਸਿਮਰਨ ਨਹੀਂ ਕੀਤਾ ਜਾਂਦਾ, ਮੇਰੇ ਤੋਂ ਕੋਈ ਪੁੰਨ ਦਾਨ ਦਇਆ ਧਰਮ ਨਹੀਂ ਹੁੰਦਾ, ਜੇ ਕਿਰਪਾ ਕਰ ਇਹ ਬੰਧਨਾਂ ਨੂੰ ਕੱਟ ਦੇ, ਇਹ ਫਾਂਸੀ ਮੇਰੀ ਕੱਟ ਦੇ। ਕਹਿੰਦੇ ਜਦੋਂ ਫਾਹੀ ਕੱਟਣ ਦੀ ਅਰਦਾਸ ਕਰੇਗਾ ਨਾ, ਮਿਲਾਵੋ ਆਪ ਪ੍ਰਭ, ਮੇਰਾ ਪ੍ਰਮਾਤਮਾ ਐਸਾ ਸਮਰੱਥ ਹੈ, ਆਪ ਤੈਨੂੰ ਆਪਣੇ ਨਾਲ ਮਿਲਾ ਲਏਗਾ, ਆਪਣਾ ਮਿਲਾਪ ਆਪ ਬਖਸ਼ਿਸ਼ ਕਰੇਗਾ। ਬਸ ਤੇਰੇ ਅਰਦਾਸ ਕਰਨ ਦੀ ਦੇਰ ਹੈ, ਅਰਦਾਸ ਸੁਣਨ 'ਚ ਦੇਰ ਨਹੀਂ ਲਾਂਦਾ। ਜੇ ਤਰੁੱਠ ਜਾਏ ਤੇ ਨਿਹਾਲੋ ਨਿਹਾਲ ਕਰ ਦਿੰਦਾ, ਜੇ ਤਰੁੱਠ ਜਾਏ ਤੇ ਬਾਗੋ ਬਾਗ ਕਰ ਦਿੰਦਾ, ਨਾਮ ਦੀ ਦਾਤ ਦੇ ਕੇ ਨਿਵਾਜ ਵੀ ਦਿੰਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਜੇ ਕੋਈ ਗੱਲ ਚੰਗੀ ਲੱਗੀ ਤਾਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੇ ਦਰਬਾਰ ਦੀ ਜਾਣ ਕੇ ਪੱਲੇ ਬੰਨ੍ਹਣਾ, ਅਮਲ ਕਰਨਾ, ਦਿਓ ਅਸੀਸ, ਕਰੋ ਅਰਦਾਸ, ਅੱਗੇ ਤੋਂ katha ਵਿਚਾਰਾਂ ਕਰਨ ਦੀ ਜਾਚ ਆ ਜਾਵੇ। ਲੇਖੈ ਕਤੈ ਨਾ ਛੁੱਟੀਐ, ਖਿਨ ਖਿਨ ਭੁੱਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਦੇਹੁ ਸੱਜਣ ਅਸੀਸੜੀਆਂ, ਜੋ ਹੋਵੈ ਸਾਹਿਬ ਸੁਮੇਲ। ਗੱਜ ਵੱਜ ਕੇ ਫਤਿਹ ਦਾ ਜਵਾਬ ਫਤਿਹ ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।